ਅੱਜ ਜਿਹੜੇ ਪਹਿਲਾ ਪ੍ਰੋਗਰੈਸਿਵ ਫਰੰਟ ਦੇ ਸਰਪ੍ਰਸਤ ਐ ਸੀਨੀਅਰ ਐਡਵੋਕੇਟ ਦੀਸ਼ ਕਟਰਾ ਜੀ ਇਹ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਕੈਂਪ ਲੱਗਿਆ ਹੈ ਉਹਨਾਂ ਦੀ ਟੀਮ ਵੱਲੋਂ ਉੱਥੇ ਬੈਠੇ ਨੇ ਸਾਰੀ ਉਹਨਾਂ ਦੀ ਟੀਮ ਬੈਠੀ ਹੈ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਇਹ ਜਿਹੜਾ ਕਾਨੂੰਨੀ ਸਹਾਇਤਾ ਸਲਾਹ ਕੈਂਪ ਹੈ ਜਿਹੜੇ ਲੋਕਾਂ ਨੂੰ ਕੋਈ ਦਿੱਕਤ ਆ ਰਹੀ ਹੈ ਕੂਟ ਦੇ ਗੰਮਾਂ ਦੇ ਵਿੱਚ ਧਾ ਕੇ ਉਹ ਸਲਾਹ ਲੈ ਸਕਦਾ ਹੈ ਉਹਰੇ ਲੀਗਲ ਐਡਵਾਈਸ ਕਿਹਨੇ ਹੈ ਉਹ ਪ੍ਰੋਵਾਈਡ ਕਰਨ ਵਾਸਤੇ ਕੌਣ ਦੰਦਾ ਲੋ ਸਾਡਾ ਪਰਪਰਿ ਹੈ ਕਿ ਜਿੱਤੇ ਵੀ ਕੋਈ ਐਸਾ ਕੇਸ ਹੈ ਜਿਹਨੂੰ ਆਪਣੇ ਆਪ ਨੂੰ ਸਮਝ ਵੀ ਨਹੀਂ ਆਉਂਦੀ ਜਾਂ ਪੋਰਟਲ ਦੇ ਵਿੱਚ ਉਹਨਾਂ ਦੇ ਕੇਸ ਚੱਲ ਰਹੇ ਹਨ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਹੈ ਕੇਸ ਤੱਕਣਾ ਚਾਹੁੰਦੇ ਹੈ ਜਾਂ ਉਹਨਾਂ ਦੇ ਕਿਸੇ ਨੇ ਕੇਸ ਕੀਤਾ ਹੈ ਤਾਂ ਉਹ ਸਬੰਧਤ ਵਿਅਕਤੀ ਸਾਨੂੰ ਆਪਦੀ ਜਾਣਕਾਰੀ ਦੇ ਕੇ ਸਾਡੇ ਕੋਲ ਹਰ ਤਰ੍ਹਾਂ ਦੀ ਸਲਾਹ ਲੈ ਸਕਦੇ ਆ ਉਹ ਇਹ ਫਲਰਾਗ ਚੱਲਿਆ ਆ ਰਿਹਾ ਹੈ ਕਿ ਦੇਸ਼ ਦੀ ਜੀਵਨਕੀਤਾ ਦਾ ਗੋਲਦਾਰ ਜਿਹੜੀ ਇਹ ਸਾਦੇ ਐਡਵੋਕਸੀਟੀ ਗਰੁੱਪ ਲੋਕਾਂ ਨੂੰ ਬਿਜਲੀ ਪਹੁੰਚਾਈ ਦੇਣੇਗੀ ਉਹ ਫ੍ਰੀ ਆਫ ਕਾਸਟ ਹੋਵੇਗੀ ਇਹ ਆਮ ਲੋਕਾਂ ਦੇ ਜਿਹੜੇ ਹੱਕ ਐ ਆਪਣੇ ਕਾਨੂੰਨੀ ਹੱਕ ਜਿਨ੍ਹਾਂ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ ਇਹ ਉਹਨਾਂ ਦੇ ਤੇ ਹੱਕਿਆਂ ਬਾਰੇ ਜਾਣਕਾਰੀ ਦੇਣ ਦੇ ਲਈ ਕੈਂਪ ਵਿਸ਼ੇਸ਼ ਤੌਰ ਤੇ ਲਗਿਆ ਹੈ ਪਟਿਆਲਾ ਪ੍ਰੋਗਰੈਸਿੰਗ ਫਰੈਂਟ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਸ਼੍ਰੀ ਆਕਾਸ਼ ਸ਼ਰਮਾ ਬੋਕਸਰ ਜੀ ਉਹਨਾਂ ਦੇ ਦੁਆਰਾ ਲਾਇਆ ਗਿਆ ਇਸ ਦੇ ਵਿੱਚ ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਨੇ ਵੀ ਲੋਕਾਂ ਦੀ ਡਿਊਟੀਸ ਕੀ ਨੇ ਤੇ ਕਿਵੇਂ ਕਿਸੇ ਲਾਅ ਨੂੰ ਉਹ ਆਪਣੇ ਯੂਜ਼ ਕਰ ਸਕਦੇ ਨੇ ਅਸੀਂ ਲੋ ਵੀ ਅਸੀਂ ਕੰਕ ਲਾਉਂਦੇ ਰਹੇ ਹਾਂ ਤਾਂ ਸਾਡਾ ਪਰਪਸ ਹੀ ਹੈ ਕਿ ਲੋਕਾਂ ਨੂੰ ਅਵੇਅਰ ਕਰਾਇਆ ਜਾਵੇ ਕਿ ਉਹਨਾਂ ਦੇ ਕਾਨੂੰਨੀ ਹੱਕ ਕੀ ਹੈ ਉਨਾਂ ਦੀ ਕਾਨੂੰਨੀ ਡਿਊਟੀਆਂ ਕੀ ਨੇ ਕਿਉਂਕਿ ਆਪਾਂ ਹੱਥ ਦਾ ਸਾਇ ਸਮਝ ਲਏ ਨੇ ਡਿਊਟੀਆਂ ਘੱਟ ਸਮਝਦੇ ਆਂ ਕਿਨਾ ਤੋਂ ਮੈਂ ਥੋੜੀ ਜਿਹੀ ਨੋਲਿਜ ਲਿੱਤੀ ਹੈ ਕਿ ਸਰ ਸਾਡੇ ਕਿੰਨੇ ਵੀ ਐਸੇ ਕੇਸਿਸ ਨੇ ਪੈਂਡਿੰਗ ਨੇ ਤੇ ਮੈਨੂੰ ਉਹਨਾਂ ਦੀ ਨੋਲਿਜ ਦੋ ਥੋੜੀ ਜਿਹੀ ਮੈਨੂੰ ਨਾਲ ਬਾਰੇ ਇਹ ਮੈਨੂੰ ਕੋਸ਼ਿਸ਼ ਹੀ ਪਤਾ ਉਹਦੇ ਬਾਰੇ ਹਾਲਾਂਕਿ ਮੈਂ ਉਹਦੇ ਸੋਸ਼ਲ ਬਾਰੇ ਕਰਦੀ ਆ ਪਰ ਸਰ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਗਾਈਡ ਕੀਤਾ ਸਾਨੂੰ ਸਮਝਾਇਆ ਇਸ ਕੈਂਪ 'ਤੇ ਆ ਕੇ ਪਰ ਮੈਨੂੰ ਬਹੁਤ ਰਾਤ ਮਿਲੀ ਹੈ ਸਭੇ ਕਮਨੀ ਜਿਹੜੀ ਦੋਬੇ ਚ ਉਹ ਇਸ ਤਰ੍ਹਾਂ ਦੇ ਹੈ ਕਿ ਸਭੇ ਇਹ ਬੜਾ ਲੰਬੀ ਵਜਨ ਦਾ ਕੰਮ ਹੈ ਅਸੀਂ ਉਹਨਾਂ ਨੂੰ ਇਹ ਚਾਹਨੀ ਹੈ ਕਿ ਸ਼ਾਰਟ ਕਰਕੇ ਸ਼ਾਰਟ ਵੇ ਦੇ ਵਿੱਚ ਉਹਨਾਂ ਨੂੰ ਲਟਾਇਆ ਜਾ ਸਕੇ ਇਹ ਜਿਹੜਾ ਅੱਜ ਕੈਂਪ ਸਾਡਾ ਡਿਆਲਾ ਪ੍ਰੋਗਰੈਸਿਵ ਫਰੰਟ ਵੱਲੋਂ ਕੈਂਪ ਲਗਾਇਆ ਹੈ ਸਾਡੇ ਜਿਹੜੇ ਡਿਆਲਾ ਪ੍ਰੋਗਰੈਸਿਵ ਫਰੰਟ ਦੇ ਸਰਪ੍ਰਸਤ ਨੇ ਸੀਨੀਅਰ ਅਡਵੋਕੇਟ ਇਸ ਕਰਤਾਰਾ ਜੀ ਇਹ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਕੈਂਪ ਲਗਿਆ ਹੈ ਉਹਨਾਂ ਦੀ ਟੀਮ ਵੱਲੋਂ ਉਹ ਬੈਠੇ ਨੇ ਸਾਰੀ ਉਹਨਾਂ ਦੀ ਟੀਮ ਬੈਠੀ ਹੈ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਨੂੰ ਇਹ ਜਿਹੜਾ ਕਾਨੂੰਨੀ ਸਹਾਇਤਾ ਸਲਾਹ ਕੈਂਪ ਹੈ ਜਿਹੜੇ ਲੋਕਾਂ ਨੂੰ ਕੋਈ ਦਿੱਕਤ ਆ ਰਹੀ ਹੈ ਕਾਨੂੰਨ ਦੇ ਗੰਮਾਂ ਦੇ ਵਿੱਚ ਧਾਕੇ ਸਲਾਹ ਲੈ ਸਕਦਾ ਹੈ ਉਹਰੇ ਤੇ ਜਿਹੜੇ ਆਮ ਲੋਕਾਂ ਦੇ ਜਿਹੜੇ ਹੱਕ ਐ ਆਪਣੇ ਕਾਨੂੰਨੀ ਹੱਕ ਜਿਨ੍ਹਾਂ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ ਇਹ ਉਹਨਾਂ ਦੇ ਦੇ ਹੱਕੇ ਉਹਨਾਂ ਬਾਰੇ ਜਾਣਕਾਰੀ ਦੇਣ ਦੇ ਲਈ ਕੈਂਪ ਵਿਸ਼ੇਸ਼ ਤੌਰ ਤੇ ਲੱਗਿਆ ਜਿਦੇ ਵਿੱਚ ਬਹੁਤ ਹੀ ਵਧੀਆ ਸ਼ਹਿਰ ਵਾਸੀਆ ਵੱਲੋਂ ਸਹਿਯੋਗ ਮਿਲ ਰਿਹਾ ਹੈ ਵਾਕਵਾਕੀ ਲਾ ਕੇ ਉਹ ਥੋੜੀ ਦੂਰ ਦੂਰ ਲੋਕਾਂ ਮੇਂ ਪਹੁੰਚ ਰਹੇ ਨੇ ਸਰਪਰਾ ਸਾਹਿਬ ਤੇ ਉਹਨਾਂ ਦੀ ਟੀਮ ਜਿਹੜੀ ਬੈਠੀ ਹੈ ਬਹੁਤ ਹੀ ਵਧੀਆ ਗਾਈਡ ਕਰਦੇ ਬੰਦੇ ਨੂੰ ਲੋਕ ਜਿਹੜੇ ਜਾ ਰਹੇ ਹਨ ਉਹ ਬਹੁਤ ਹੀ ਖੁਸ਼ ਹੋ ਕੇ ਜਾ ਰਹੇ ਨੇ ਵੀ ਬਹੁਤ ਹੀ ਵਧੀਆ ਸਲਾਹ ਦਿੱਤੀ ਜਾ ਰਹੀ ਹੈ ਉਹਨੇ ਇਹ ਜਿਹੜਾ ਸਾਡਾ ਅਗਲਾ ਫੜਾ ਹੈ ਅਸੀਂ ਉਸ ਤੋਂ ਬਾਅਦ ਮਹੱਲੇ ਦੇ ਵਿੱਚ ਬਾੜਾ ਦੇ ਵਿੱਚ ਸ਼ਹਿਰ ਦੇ ਬਾੜਾ ਦੇ ਵਿੱਚ ਕਤਰਸਾ ਸਾਹਿਬ ਦੀ ਟੀਮ ਕਤਰਸਾ ਵਾਪਸ ਅਸੀਂ ਬਾੜਾ ਦੇ ਵਿੱਚ ਇਸ ਤੋਂ ਬਾਅਦ ਜਿਹੜੇ ਕਾਨੂੰਨੀ ਸਹਾਇਤਾ ਕੈਂਪ ਹੈ ਲੋਕਾਂ ਨੂੰ ਜਾਗਰੂ ਕਰਨ ਦੇ ਕੈਂਪ ਕਰਦੇ ਕਿ ਅਸੀਂ ਸ਼ਹਿਰ ਦੇ ਵਿੱਚ ਵਾੜਵਾਈ ਸ਼ੁਰੂ ਕਰਨ ਜਾ ਰਹੇ ਹਾਂ ਮਾਨਯਾ ਜੀ ਸਾਡੀ ਜਿਹੜੀ ਟੀਮ ਹੈ ਸਾਡੇ ਜਿਹੜੇ ਮੈਂਬਰ ਹੈ ਅਸੀਂ ਪਿਛਲੇ ਜੀ ਤੁਹਾਡੇ ਸਾਹਮਣੇ ਇੱਕ ਸਪੈਕ ਮੈਮੋਰੀ ਟੀਮ ਅਨਾਉਂਸ ਕੀਤੀ ਸੀ ਉਸ ਤੋਂ ਬਾਅਦ ਅਸੀਂ ਹੋਰ ਆਪਣੀ ਟੀਮ ਜਿਹੜੀ ਸਾਡੇ ਉਹਦੇ ਵਿੱਚ ਬੜਾ ਵਾਅਦਾ ਹੋਇਆ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਹਫਤੇ ਅਸੀਂ ਆਪਣੀ ਹੋਰ ਜਿਹੜੀ ਵੀ ਟੀਮ ਦੇ ਵਿੱਚ ਵਾਅਦਾ ਕਰਾਂਗੇ ਜਿਹੜੇ ਸਾਡੇ ਉਹ ਮੈਂਬਰ ਨੇ ਸ਼ਹਿਰਾਂ ਦੇ ਵਿੱਚ ਲੱਖ ਲੱਖ ਜਗ੍ਹਾ ਬੈਠੇ ਨੇ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਮਹੱਲੇ ਦੇ ਵਿੱਚ ਜਾ ਕੇ ਕੈਂਪ ਲਾਉਣਗੇ ਤਾਂ ਜੋ ਜਿਹੜੇ ਲੋਕਾਂ ਦੇ ਵਿੱਚ ਅਵੇਅਰનેસ ਕੰਨੀਸਵਾਹ ਦੇ ਬਾਰੇ ਕੋਰਟ ਕੈਨੀ ਦੇ ਬੰਮਾ ਦੇ ਬਾਰੇ ਅਵੇਅਰਨੈਸ ਹਾਸਲ ਠੀਕ ਹੈ ਥੈਂਕ ਯੂ ਇਹ ਅੱਜ ਅਸੀਂ ਲੀਗਲ ਸੈਂਟਰ ਰੱਖਿਆ ਹੈ ਕਿ ਲੀਗਲ ਐਡਵਾਈਸ ਕਿਹਣੀ ਹੈ ਪ੍ਰੋਵਾਈਡ ਕਰਨ ਵਾਸਤੇ ਹਰ ਦਰਕਰ ਸਾਡਾ ਪਰਪਰਪੀ ਹੈ ਕਿ ਜੇ ਤੇ ਵੀ ਕੋਈ ਐਸਾ ਕੇਸ ਹੈ ਜਿਹਨੂੰ ਆਪਣੇ ਆਪ ਨੂੰ ਸਮਝ ਵੀ ਨਹੀਂ ਆਉਂਦੀ ਕੀ ਆ ਕੋਈਰ ਦੇ ਵਿੱਚ ਚੇ ਉਹਨਾਂ ਦੇ ਕੇਸ ਚੱਲ ਰਹੇ ਆ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਹੈ ਕਿ ਇਸ ਕਰਨਾ ਚਾਹੁੰਦੇ ਆ ਜਾਂ ਉਹਨਾਂ ਦੇ ਕਿਸੇ ਨੇ ਕੇਸ ਕੀਤਾ ਹੈ ਤਾਂ ਉਹ ਸਬੰਧਿਤ ਵਿਅਕਤੀ ਸਾਨੂੰ ਆਪਦੀ ਜਾਣਕਾਰੀ ਦੇ ਕੇ ਸਾਡੇ ਕੋਲ ਹੱਥ ਕਰਨ ਦੀ ਸਲਾਹ ਲੈ ਸਕਦੇ ਆ ਉਹ ਕਿ ਉਹਨਾਂ ਦਾ ਨਿਕਟਾਰਾ ਉਹਨਾਂ ਦੇ ਕੇਸ ਦਾ ਨਿਕਟਾਰਾ ਜਾਂ ਉਹਨਾਂ ਦੇ ਹੱਕ ਤੇ ਕੇਸ ਕਿਵੇਂ ਲਿਖਾ ਜਾ ਸਕਦਾ ਹੈ ਜਾਂ ਇਸ ਤੋਂ ਇਲਾਵਾ ਸੀ ਜਿੰਨਾ ਵੀ ਪਹਿਲਾਂ ਵੀ ਅਸੀਂ ਕੰਕ ਲਾਉਂਦੇ ਰਹੇ ਆ ਤਾਂ ਸਾਡਾ ਪਰਪਤ ਇਹ ਹੈ ਕਿ ਲੋਕਾਂ ਨੂੰ ਅਵੇਅਰ ਕਰਾਇਆ ਜਾਵੇ ਕਿ ਉਹਨਾਂ ਦੇ ਕਾਨੂੰਨੀ ਹੱਕ ਕੀ ਹਨ ਉਹਨਾਂ ਦੀ ਕਾਨੂੰਨੀ ਡਿਊਟੀਆਂ ਕੀ ਹਨ ਕਿਉਂਕਿ ਆਪਾਂ ਹੱਕ ਦਾ ਸਾਇਸ ਸਮਝ ਲੈਂਦੇ ਹਾਂ ਡਿਊਟੀਆਂ ਘੱਟ ਸਮਝਦੇ ਹਾਂ ਤਾਂ ਇਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਇਹ ਵੀ ਦੱਸਣਾ ਚਾਹਣੀ ਹੈ ਕਿ ਅੱਜਕੱਲ੍ਹ ਦਿਓ ਸਿਲਸਾ ਚੱਲ ਰਿਹਾ ਹੈ ਲੋਕਾਂ ਦੇ ਵਿੱਚ ਕੇਸਾਂ ਦੀ ਤਦਾਦ ਇੰਨੀ ਹੋ ਗਈ ਨੰਬਰਿੰਗ ਇੰਨੀ ਹੋ ਗਈ ਤੇ ਉਹ ਦੀ ਸੰਪੜਨ ਤੇ ਰਿਚੀਪੀ ਨੇ 4 ਸਾਲ ਮੇਰੇ ਖਿਆਲ ਆ ਨਹੀਂ ਲੱਗ ਜਾਂਦੀ ਐ ਉਹਦੇ ਵਿੱਚ ਨਾ ਤਾਂ ਐਡਵੋਕੇਟ ਦਾ ਕੋਈ ਕਸੂਰ ਹੈ ਨਾ ਕਿਸੇ ਜੱਜ ਸਾਹਿਬਾਨ ਦਾ ਕਸੂਰ ਹੈ ਪਰ ਇਹਦੇ ਵਿੱਚ ਪ੍ਰੋਸੈਸ ਹੈ ਕਿ ਜਿਹੜਾ ਆਪਣਾ ਲੀਗਲ ਪ੍ਰੋਸੈਸ ਹੈ ਉਹ ਥੋੜਾ ਜਿਹਾ ਐਸਾ ਲੰਕੀ ਹੈ ਨਾ ਜਿਨੇ ਗਵਾਹੀ ਆਉਣੀ ਆ ਅੱਜ ਕੋਈ ਨਹੀਂ ਆਇਆ ਤਾਂ ਗਵਾਹੀ ਵਾਸਤੇ ਡੇਟ ਪੈਗੀ ਅੱਜ ਕੋਈ ਵਿਰੋਧੀ ਧਿਰ ਦੀ ਗਵਾਹੀ ਨਹੀਂ ਆਈ ਉਹਦੀ ਡੇਟ ਪੈਗੀ ਇਸ ਤਰ੍ਹਾਂ ਕਰਕੇ ਜਿਹੜਾ ਹੈ ਕੇਸ ਜਿਹੜਾ ਹੈ ਉਹ ਲੰਬੀ ਹੋ ਜਾਂਦਾ ਚਾਹਤ ਕਿ ਲੋਕਲ ਦੇ ਵਿੱਚ ਚਰਚਾ ਹੋ ਰਹੀ ਹੈ ਉਹ ਕਹਿੰਦੇ ਜੀ ਤਰੀਕ ਤੇ ਤਰੀਕ ਮਿਲ ਜਾਂਦੀ ਹੈ ਲੇਕਿਨ ਇਹਦੇ ਵਿੱਚ ਨਾ ਕਿਸੇ ਦਾ ਵੀ ਸੂਤ ਨਹੀਂ ਹੈ ਸਾਡਾ ਪ੍ਰੋਸੈਸ ਸਾਡਾ ਲਾ ਸਾਡੇ ਕਾਨੂੰਨੀ ਜਿਹੜੀ ਦੌਪੇ ਚ ਉਹ ਇਸ ਤਰ੍ਹਾਂ ਦੇ ਹੈ ਕਿ ਸਭੇ ਬੜਾ ਲੰਬੀ ਹੋ ਜਾਂਦਾ ਕੰਮ ਅਸੀਂ ਉਹਨਾਂ ਨੂੰ ਇਹ ਚਾਹਣੀ ਹੈ ਕਿ ਸ਼ਾਰਟ ਕਰਕੇ ਸ਼ਾਰਟ ਵੇਅ ਦੇ ਵਿੱਚ ਉਹਨਾਂ ਨੂੰ ਪਾਇਆ ਜਾ ਸਕੇ ਇਹਦੇ ਵਾਸਤੇ ਵਸੇ ਲੀਗਲ ਰੇਟ ਜਿਹੜੀ ਗਵਰਨਮੈਂਟ ਦੀ ਤਰਫੋਂ ਦਿੱਤੀ ਜਾਂਦੀ ਹੈ ਲੇਕਿਨ ਜਿਹੜਾ ਸਾਡਾ ਟਕਿਆਲਾ ਪ੍ਰੋਗਰੈਸਿਵ ਫਰੰਟ ਹੈ ਇਹ ਇਸ ਸਟੇਜ ਤੇ ਬਣਾਇਆ ਗਿਆ ਹੈ ਕਿ ਲੋਕਾਂ ਨੂੰ ਪ੍ਰੋਵਾਈਡ ਕਰ ਸਕੀਏ ਉਹਨਾਂ ਦੇ ਹੱਕ ਕੀ ਹੈ ਉਹਨਾਂ ਦੀ ਡਿਊਟੀਆਂ ਕੀ ਹੈ ਅਗਰ ਉਹ ਕਿਸੇ ਕੇਸ ਦੇ ਵਿੱਚ ਫਸੇ ਹੋਏ ਹੈ ਤਾਂ ਉਹ ਕਿਵੇਂ ਨਿਕਲਣਾ ਹੈ ਤਾਂ ਗਵਰਨਮੈਂਟ ਦਾ ਵੀ ਹੈਗਾ ਇਹ ਪਰਵੀਜ਼ਨ ਹੈਗੀ ਹੈ ਲੇਕਿਨ ਅਸੀਂ ਆਪਣੀ ਤਰਫੋਂ ਪ੍ਰੋਗਰੈਸਿਵ ਫਰੰਟ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਆਕਾਸ਼ ਬੌਕਸਰ ਜੀ ਉਹਨਾਂ ਦੀ ਹੀ ਡਿਊਟੀ ਹੈ ਇਸ ਟਾਈਮ ਉਹ ਡਿਊਟੀ ਨਿਭਾਵੀ ਰਹੇ ਹਨ ਉਹਨਾਂ ਨੇ ਹੀ ਇਹ ਕੈਂਪ ਜਿਹੜਾ ਅੱਜ ਲਾਇਆ ਹੈ ਇਹ ਆਰਗੇਨਾਈਜ਼ ਕੀਤਾ ਹੈ ਔਰ ਮੇਰੇ ਖਿਆਲ ਹੈ ਵੀ ਅੱਗੇ ਤੋਂ ਕਿਉਂਕਿ ਇਹ ਇੱਕ ਨਵਾਂ ਫਰੰਟ ਹੈ ਇੱਕ ਨਵਾਂ ਪਲੇਟਫਾਰਮ ਹੈ ਇਹਨੂੰ ਸੈਕਟਿਵਡਾਉਣ ਵਾਸਤੇ ਆਕਾਸ਼ ਬੌਕਸਰ ਨੂੰ ਇਸ ਕਰਕੇ ਅਸੀਂ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ ਕਿ ਇੱਕ ਸੋਸ਼ਲ ਵਰਕਰਤਾ ਹੈ ਇਹ ਹੈ ਪੋਲਿਟিক্যাল ਵਰਕਰ ਨਹੀਂ ਹੈ ਲੇਕਿਨ ਮੈਂ ਦੇਖਿਆ ਇਹਨਾਂ ਦੀ ਮਿੱਥੀ ਇੱਕ ਜਜ਼ਬਾ ਹੈ ਸੋਸ਼ਲ ਵਰਕਰਨ ਦਾ ਔਰ ਹਰ ਫੀਲ ਦੇ ਵਿੱਚ ਹੈ ਤਾਂ ਇਸ ਕਰਕੇ ਸਾਨੂੰ ਇਸ ਫਰੰਟ ਦੀ ਪੂਰੀ ਆਸ ਰੱਖਾਂਗੇ ਇਸ ਫਰੰਟ ਤੇ ਕਿ ਇਸ ਤਰ੍ਹਾਂ ਦੇ ਲੀਗਲ ਕੈਂਪ ਜਿਹੜੇ ਲਗਾਏ ਜਾਣ ਔਰ ਲੋਕਾਂ ਨੂੰ ਉਹਨਾਂ ਦੇ ਹੱਕ ਔਰ ਲੋਕਾਂ ਨੂੰ ਉਹਨਾਂ ਦੀ ਰਾਈਟਸ ਦੇ ਬਾਰੇ ਜਾਣੂ ਕਰਾਇਆ ਜਾ ਕੇ ਅਮੇਰ ਦਾ ਸਹਾਈ ਬਹੁਤ ਜ਼ਰੂਰੀ ਤਾਂ ਮੈਂ ਐਸੀ ਹਾਸ ਜਿਹੜੀ ਹੈ ਆਕਾਸ਼ ਬੌਕਸਰ ਤੋਂ ਰਹੀ ਹੈ ਫਿਰ ਇਸ ਤਰ੍ਹਾਂ ਜਿਵੇਂ ਨਾਲ ਕੰਪੈਨਿਅਨ ਕਾਫੀ ਸਮਾਂ ਤੋਂ ਕਿ ਜਿਹੜਾ ਅੱਜ ਇਹ ਕੈਂਪ ਲਗਾਇਆ ਗਿਆ ਹੈ ਇਹ ਪਟਿਆਲਾ ਪ੍ਰੋਗਰੈਸਿਵ ਫਰੈਂਟ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਸ਼੍ਰੀ ਆਕਾਸ਼ ਸ਼ਰਮਾ ਬੌਕਸਰ ਜੀ ਉਹਨਾਂ ਦੇ ਦੁਆਰਾ ਲਗਾਇਆ ਗਿਆ ਹੈ ਇਸ ਦੇ ਵਿੱਚ ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਨੇ ਵੀ ਲੋਕਾਂ ਦੀ ਡਿਊਟੀ ਕੀ ਹੈ ਤੇ ਕਿਵੇਂ ਕਿਸੇ ਲਾਅ ਨੂੰ ਉਹ ਆਪਣੇ ਯੂਜ਼ ਕਰ ਸਕਦੇ ਨੇ ਪ੍ਰੋਵੀਜ਼ਨਸ ਕੀ ਨੇ ઓਰ ਸੀਰੀਸ ਫੀਸ ਕਰਕੇ ਐਡਮਿਨਿਸਟ੍ਰੇਟਿਵ ਸੀਨੀਅਰ ਐਡਮਿਨਿਸਟ੍ਰੇਟਰ ਪਟਿਆਲਾ ਦੇ ਉਹਨਾਂ ਦੁਆਰਾ ਦੱਸਿਆ ਜਾਏਗਾ ਤੇ ਲੋਕਾਂ ਨੂੰ ਇੱਥੇ ਇਕੱਠਾ ਕਰਕੇ ਉਹਨਾਂ ਦੀ ਡਿਊਟੀਆਂ ਤੇ ਲਾਲ ਦੁਆਰੇ ਦੱਸਿਆ ਜਾਂਦਾ ਹੈ ਸਰਵੇਂ ਸੋਸ਼ਲ ਵਰਕਰ ਰਹੇ ਨੇ ਤੇ ਮੈਂ ਜਾਣੀ ਆ ਵੀ ਮੇਰੇ ਨਾਲ ਜਿੰਨੇ ਵੀ ਲੜੀ ਸਾਥ ਐਟੈਚ ਵਗੈਰਾ ਹੈਗੇ ਆ ਉਹਨਾਂ ਨੂੰ ਥੋੜੀ ਲੋੜ ਜੀ ਨਹੀਂ ਲਿਆ ਇਸੀ ਕੋਈ ਵੀ ਕੰਮ ਕਾਨੂੰਨੀ ਤੌਰ ਤੇ ਚੱਕ ਤਾਂ ਲੈ ਲਿਆ ਪਰ ਸਾਨੂੰ ਇਸ ਚੀਜ਼ ਨੂੰ ਖਤਮ ਕਰਨ ਦਾ ਕੋਈ ਪਤਾ ਨਹੀਂ ਹੁੰਦਾ ਜੀਵੇਂ ਜਿਵੇਂ ਤੁਹਾਨੂੰ ਜੀ ਲਗਾਵੋ ਇਹ ਮੈਨੂੰ ਕਈ ਚੀਜ਼ਾਂ ਦੀ ਕੁਝ ਵੀ ਨੌਲੇਜ ਨਹੀਂ ਸੀ ਜੋ ਕਿ ਮੈਂ ਆਕਾਸ਼ ਬੋਖਸਰ ਜ਼ਿਲ੍ਹੇ ਦਾ ਮੈਨੂੰ ਵਾਇਟ ਕੀਤਾ ਤੇ ਤੇ ਆਪਣੇ ਇਸ ਕਿਸ ਤਰ੍ਹਾਂ ਆਏ ਹੋਏ ਲੋਕਾਂ ਦੇ ਆਏ ਤੇ ਇਹਨਾਂ ਤੋਂ ਹੁਣ ਮੈਂ ਥੋੜੀ ਜਿਹੀ ਨੌਲੇਜ ਲਿੱਤੀ ਹੈ ਕਿ ਸਰ ਸਾਡੇ ਕਿੰਨੇ ਵੀ ਐਸੇ ਕੇਸਸ ਨੇ ਪੈਂਡਿੰਗ ਨੇ ਤੇ ਮੈਨੂੰ ਉਹਨਾਂ ਦੀ ਨੌਲੇਜ ਦੋ ਥੋੜੀ ਜਿਹੀ ਮੈਨੂੰ ਨਾਲ ਬਾਰੇ ਇਹ ਮੈਨੂੰ ਕੁਛ ਨਹੀਂ ਪਤਾ ਉਹਦੇ ਬਾਰੇ ਹਾਲਾਂਕਿ ਮੈਂ ਉਹਦੇ ਸੋਸ਼ਲ ਵਾਰਕ ਕਰਦੀ ਆ ਪਰ ਸਰ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਗਾਈਡ ਕੀਤਾ ਸਾਨੂੰ ਸਮਝਾਇਆ ਇਸ ਕੇਮਪ 'ਚ ਆ ਕੇ ਪਰ ਮੈਨੂੰ ਬਹੁਤ ਰਾਤ ਮਿਲੀ ਹੈ ਮੇਰਾ ਮਾਈਂਡ ਫੈਸ਼ ਹੋਇਆ ਥੋੜਾ ਜਿਹਾ ਜੋ ਕਿ ਡਲ ਮਾਈਂਡ ਹੋਇਆ ਤੇ ਸੀ ਤੇ ਮੈਨੂੰ ਇਹਵੇਂ ਹੋ ਗਿਆ ਵੀ ਸਾਨੂੰ ਹੁਣ ਕਿਤੇ ਨਾ ਕਿਤੇ ਸਟੇਜ ਜੀ ਸਾਨੂੰ ਰਾਹ ਪਾ ਦੇਵੇ ਕੀ ਮਾਮਲੇ ਸੀ ਕੋ ਜੀ ਸਾਡੇ ਸੀਗੇ ਦੋ ਤਿੰਨ ਮਾਮਲੇ ਸੀਗੇ ਜੀ ਸਭ ਤੋਂ ਵੱਧ ਜੀ ਵੀ ਆਉਂਦੇ ਨੇ ਬਹੁਤ ਸਾਰੇ ਕੇਸ ਸਾਡੇ ਵੀ ਹੈਗੇ ਨੇ ਕੁਝ ਕਲੇਮਾਂ ਦੇ ਵੀ ਹੈਗੇ ਨੇ ਕੁਝ ਕੇਸ ਜਿਸ 12 12 14 14 ਸਾਲ ਦੇ ਪੈਂਡਿੰਗ ਵੀ ਸੀਗੇ ਜਿਨ੍ਹਾਂ ਬਾਰੇ ਮੈਨੂੰ ਨੋਲੇਜ ਨਹੀਂ ਸੀ ਉਹਨਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਹੁਣ ਪਤਾ ਲੱਗਿਆ ਮੈਂ ਚਾਹਾਂਗੀ ਵੀ ਮੇਰੇ ਵਾਂਗੂ ਹੋਰ ਵੀ ਮੇਰੀ ਭੈਣਾਂ ਮੇਰੇ ਭਰਾ ਜੋ ਵੀ ਮੇਰੇ ਨਾਲ ਜੁੜੇ ਹੋਏ ਨੇ ਜੋ ਮੇਨੂੰ ਸਲਾਹ ਲੈਂਦੇ ਨੇ ਜੋ ਮੇਨਾਂ ਨਾਲ ਅਟੈਚਮੈਂਟ ਨੇ ਵੀ ਉਹ ਆ ਕੇ ਇਹਨਾਂ ਤੋਂ ਹੋਰ ਵੀ ਸਲਾਹ ਲੈਣ ਅਸੀਂ ਚਾਹਾਂਗੇ ਕਿ ਅਸੀਂ ਵੀ ਕਿੈਂਪੀਨਾ ਤੇ ਰਖਾਈਏ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਗਾਈਡ ਕੀਤਾ ਵੀ ਹੋਰ ਵੀ ਲੜਕੀਆਂ ਨੂੰ ਜੈਨ ਸਲੂ ਕਿਸੇ ਵੀ ਜਿਸ ਤਰ੍ਹਾਂ ਸਮਾਜ ਨੂੰ ਪੂਰੇ ਨੂੰ ਨੌਲੇਜ ਮਿਲਣੀ ਚਾਹੀਦੀ ਹੈ ਇਸ ਚੀਜ਼ ਦੀ ਜੈਂਤੀ ਬਾਰੇ ਜਿਹਨੇ ਇਹ ਕਹਿਣਾ ਚਾਹੁੰਦਾ ਉਹ ਪਟਕੜਾ ਪ੍ਰੋਜੈਕਟ ਦੇ ਗ੍ਰੰਥ ਦਾ ਗੱਲ ਕਰ ਰਿਹਾ ਹੈ। ਉਹਨਾਂ ਦੇ ਪ੍ਰਧਾਨ ਜੀ ਕਾਰ ਸ਼ਰਮਾ ਬੌਸੱਧ ਜੀ ਨੇ ਇਹ ਰੈਂਕਟ ਦੇ ਅਰੋਗ ਦੇ ਸੁਚਿਤਤਾ ਪ੍ਰਵਿਤੀ ਪ੍ਰਸਤੀ ਹੀ ਕਰਨਾ ਚਾਹੁੰਦਾ ਹੈ। ਤੇ ਅਗਲੇ ਸੈਕਟਰ ਦੀ ਵੀ ਜੀ ਨੂੰ ਬਹੁਤ ਬਹੁਤ ਨਾਲ ਆਦਰਮਾਨ जहाँ के बचों एडो एडवोकेट हैरिवर्मा जी दशवे सिंह जी तो होता जा रहा है इस कि मैं इसील कर देना चाहता हाँ कि जी लोगों को लीगल एडवाइस देगी फ्री ऑफ कॉस्ट होगी किसी के बाधे बीचनाए ਇਹ ਹੈ ਸਾਡੇ ਤੋਂ ਬਾਅਦ ਕੁਝ ਪੈਸੇ ਮੰਕਾ। ਐਸਾ ਕੋਈ ਗੱਲ ਨਹੀਂ ਹੈ। ਛੋਟੀ ਨੇ ਕਰਤਾ ਸਾਹਿਬ ਤੇ ਆਪਾਂ ਨਕਾਸ਼ ਵਾਕਸਰ ਵੀ ਪਹਿਲਾਂ ਹੀ ਬਹੁਤ سارے ਸੋਸ਼ਲ ਵਰਕ ਦੇ ਕਮਾਲੇ ਵਿੱਚ ਇਨਵੋਲ ਹਨ। ਵਾਟਾ ਵਾਟਾ ਲੋਕਾਂ ਦੀ ਸੇਵਾ ਕਰਦੇ ਹਨ। ਇਹ ਪ੍ਰੋਗਰਾਮ ਦਾ ਵਕਤ ਹੈ ਨਾ ਕੰਗਰੈਸ਼ਨ ਉਹਦੇ ਵਿੱਚ ਬਹੁਤ ਹੋਰ-ਹੋਰ ਕੰਮ ਦੇ ਲੋਕ ਵਗੈਰਾ ਦਾਣਾ ਉਹ ਕਈ ਨੇ। ਕੋ ਕਾਰਜੋਗੀਆਂ ਦੇ ਬਹੁਤ ਜ਼ਰੂਰੀ ਨੇ ਕਿ ਮੈਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਐਡਵੋਕੇਟ ਦੀ ਵਰਮਾ ਜੀ ਅਗਵਾਈ ਮਿਲ ਚੁੱਕੀ ਜਿਨਨੇ ਲਈ ਐਡਵੋਕੇਟ ਸਹਿਵਾਨ ਆਦਿ ਤੇ ਆਏ ਨੇ ਸਾਰੇ ਇਮਾਨਦਾਰ ਤੇ ਅੱਛੇ ਵਕੀਲ ਨੇ ਅੱਛੀ ਥਾਂ ਦੇ ਰੱਖਦੇ ਨੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵ ਹੈ ਇਹ ਇਹਨਾਂ ਨੂੰ ਪ੍ਰਦਾਨ ਦਾ ਸਾਧਨ ਨਹੀਂ ਹੈ ਕਿ ਸੋਸ਼ਲ ਵਰਕ ਕਰਦਾ ਆਏ ਹੋਏ ਕਾਰਜ ਹੀ ਰਹੇ ਨੇ ਕੋਨ ਕੋਈ ਕਹੀਦਾ ਜੇ ਵੱਧ ਵੱਧ ਆਪਿਆਂ ਦੀਆਂ ਗਵੀਆਂ ਰਿਸ਼ਤੇਦਾਰਾਂ ਨੂੰ ਵੀ ਆ ਉਹਨਾਂ ਨੂੰ ਕੋਈ ਲੀਗਲ ਪ੍ਰੋਬਲਮ ਚੱਲ ਰਹੀ ਹੈ ਕਿ ਕਿਸੇ ਕਿਸੇ ਨੂੰ ਮਾਣੇ ਨੂੰ ਚਾਹਦਾ ਇਹ ਕੋਣ ਬਣਦਾ ਉਹਨਾਂ ਨੂੰ ਕੋਈ ਰਾਏ ਦੇਣ ਵਾਸਤੇ ਇਹਨਾਂ ਦੇ ਕੋਲ ਪੀਜੈਂਟਸ ਤਾਂ ਕਿ ਲੋਕਾਂ ਨੂੰ ਸਹੀ ਅਰਵਾਸ ਲੈ ਕੇ ਇਸ ਨੂੰ ਜਾਣ ਕਰੇ ਇਸ ਪ੍ਰਾਈਵੇਟ ਲੋਕਾਂ ਦੇ ਚੰਗੋ ਨਾ ਪਸੰਦ